ਹਲਕਾ ਡੇਰਾ ਬਾਬਾ ਨਾਨਕ ਵਿੱਚ ਅੱਜ ਇੱਕਾ ਦੁੱਕਾ ਘਟਨਾਵਾਂ ਤੋਂ ਬਾਅਦ ਅਮਨ ਅਮਾਨ ਨਾਲ ਬਾਹਠ ਪਰਸੈਂਟ ਦੇ ਕਰੀਬ ਪਈਆਂ ਵੋਟਾਂ। ਤੁਸੀਂ ਦੇਖ ਰਹੇ ਹੋ D B N twenty four News, Rinka Walia ਦੇ ਨਾਲ ਕ੍ਰਿਸ਼ਨ ਗੋਪਾਲ ਦੀ ਰਿਪੋਰਟ, ਡੇਰਾ ਬਾਬਾ ਨਾਨਕ।
ਉਮਰ ਹੋ ਗਈ ਤੁਹਾਡੀ?
ਸੌ ਸਾਲ।
ਕਿੰਨੀ ਵਾਰੀ ਵੋਟ ਪਾ ਰਹੇ ਹੋ ਆਪਣੀ ਉਮਰ ਦੇ ਹਿਸਾਬ ਨਾਲ ਤੁਸੀਂ?
ਬੜੀ ਵਾਰੀ।
ਅੱਜ ਵੋਟ ਕਿਹਨੂੰ ਪਾਈ ਹੈ ਤੁਸੀਂ?
ਝਾੜੂ ਨੂੰ, ਝਾੜੂ।
ਝਾੜੂ ਨੂੰ।
ਹਾਂ।
ਪਹਿਲਾਂ ਕਿਹਨੂੰ ਵੋਟ ਪਾਉਂਦੇ ਰਹੇ ਜੀ?
ਪਹਿਲਾਂ ਇਹ ਅਕਾਲੀਏ ਹੁੰਦੇ ਆ ਜੀ।
ਪਹਿਲੋਂ ਅਕਾਲੀਆਂ।
ਹਾਂ ਜੀ।
ਆਪਣਾ ਪਿੰਡ ਇਹ ਕਿਹੜਾ ਜੀ ਆਪਣਾ?
ਇਹੋ ਹੀ।
ਸਿੰਘਪੁਰਾ ਜੀ।
ਤੁਸੀਂ ਦੇਖ ਸਕਦੇ ਹੋ ਕਿ ਆਪਣੀ ਕਿਊ ਦੇ ਵਿੱਚ ਜੋ ਨੇ ਆਪਣਾ ਇੰਤਜ਼ਾਰ ਕੀਤਾ ਜਾ ਰਿਹਾ ਉਹਨਾਂ ਵੱਲੋਂ ਜੋ ਹੈ ਉਹ ਵੋਟ ਪਾਉਣ ਦੀ ਜਿਹੜੀ ਹੈ ਪ੍ਰਕਿਰਿਆ ਔਰ ਇੱਥੇ ਪੋਲਿੰਗ ਏਜੰਟਸ ਵੀ ਇੱਥੇ ਮੌਕੇ ਤੇ ਮੌਜੂਦ ਨੇ, ਅਮਲਾ ਵੀ ਸਾਰਾ ਜਿਹੜਾ ਹੈ ਉਹ ਇੱਥੇ ਮੌਜੂਦ ਹੈ ਔਰ ਜੋ ਕਿ ਇਸ ਵਕਤ ਵੋਟ ਦੀ ਜਿਹੜੀ ਹੈ ਪ੍ਰਕਿਰਿਆ।
ਤੁਸੀਂ ਆਪਣਾ ਬਾਹਰ ਦਾ ਕੰਮ ਕਰੋ ਹੈ ਆਓ ਨਹੀਂ ਗੇਟ ਦੀ ਗਾੜੀ ਕਰੋ ਉਹ ਨਹੀਂ ਜਾਣਾ।
ਕੀ ਹੋ ਗਿਆ?
ਬੜੀ ਖੁਸ਼ੀ ਆ ਜੀ ਪਰਿਵਾਰ ਨਾਲ ਇਕੱਠੇ ਰਹਿਣਾ। ਮੈਂ ਕਿਹਾ ਲੀਡਰ ਨੂੰ ਟਾਈਮ ਹੀ ਕਦੀ ਕਦੀ ਮਿਲਦਾ ਪਰਿਵਾਰ 'ਚ ਰਹਿਣ ਦਾ। ਅੱਜ ਸਾਰੇ ਪਰਿਵਾਰ ਨੇ ਆਪਾਂ ਇਕੱਠਿਆਂ ਹੋ ਕੇ ਵੋਟ ਪਾਈ ਹੈ, ਮੈਨੂੰ ਬਹੁਤ ਵਧੀਆ ਲੱਗਾ।
ਆਪਣੇ ਹੱਕ ਦਾ ਇਸਤੇਮਾਲ ਕਰਕੇ ਬਾਹਰ ਨਿਕਲਣ ਦੀ ਗੱਲਬਾਤ ਕਰਨਾ ਚਾਹੁੰਦਾ।
ਨਾ ਜੀ, ਕੋਈ ਵਿਵਾਦ ਨਹੀਂ ਹੋਇਆ, ਉਹ ਤਾਂ ਐਵੇਂ ਹੀ ਛੋਟਾ ਮੋਟਾ ਨੋਕ ਝੋਕ ਜਿਹੜੀ ਹੁੰਦੀ ਆ ਤੇ ਉਸ ਕਰਕੇ ਜੀ ਮੈਂ ਕਰਦਾ ਜੀ ਇੱਕ ਮਿੰਟ ਹੁਣ। ਕੋਈ ਨੋਕ ਝੋਕ ਮਾੜੀ ਮੋਟੀ ਮਤਲਬ ਕੋਈ ਨਹੀਂ, ਲੋਕ ਬੜੇ ਸਮਝਦਾਰ ਸਿਆਣੇ ਡੇਰਾ ਬਾਬਾ ਨਾਨਕ ਦੇ, ਠੀਕ ਨਹੀਂ? ਕੋਈ ਐਸੀ ਨਹੀਂ। ਉਹ ਲੀਡਰ ਕਈ ਵੇਲੇ ਕਿਸੇ ਨੂੰ ਜ਼ਿਆਦਾ ਥਾਪੀ ਦੇ ਦਿੰਦਾ, ਫਿਰ ਉਹ ਲੀਡਰਾਂ 'ਚ ਬਾਹਰ ਹੋ ਜਾਂਦਾ ਬੰਦਾ। ਲੀਡਰਾਂ ਨੂੰ ਬਹੁਤੀ ਥਾਪੀ ਨਹੀਂ ਦੇਣੀ ਚਾਹੀਦੀ ਲੋਕਾਂ ਨੂੰ। ਲੋਕਾਂ ਨੂੰ ਵੋਟ ਦਾ ਇਸਤੇਮਾਲ ਕਰਨ।
ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਮੈਂ ਵੋਟਰਾਂ ਨੂੰ ਕਹਿੰਦਾ ਵੀ ਹਰ ਇੱਕ ਬੰਦੇ ਨੂੰ ਉਹਨਾਂ ਸ਼ਹੀਦਾਂ ਦੀਆਂ ਕੁਰਬਾਨੀਆਂ ਨਾਲ ਸਾਨੂੰ ਵੋਟ ਦਾ ਅਧਿਕਾਰ ਮਿਲਿਆ। ਜੇ ਸਾਨੂੰ ਉਹਨਾਂ ਨੇ ਸ਼ਹਾਦਤਾਂ ਦੇ ਦੇ ਕੇ ਵੋਟ ਦਾ ਅਧਿਕਾਰ ਲੈ ਕੇ ਦਿੱਤਾ ਤੇ ਸਾਨੂੰ ਸਾਰਿਆਂ ਨੂੰ ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰਨਾ ਚਾਹੀਦਾ।
ਇੱਕ ਸਰ ਬਸੰਤ ਕੋਟ ਮੋਟਾ ਵਿਵਾਦ ਹੋਇਆ ਸੀ, ਕੀ ਸੀ?
ਉਹ ਰਾਤੀ ਪੈਸੇ ਵੰਡਦੇ ਜਿਹੜੇ ਕਾਂਗਰਸੀ ਪੁਰਾਣਾ ਕੰਮ ਕਰਦੇ, ਉਹ ਰਾਤੀ ਵੀ ਕਰਨ ਲੱਗੇ ਸੀ। ਸ਼ਰਾਬ ਵੰਡਦੇ, ਪਰਸੋਂ ਸ਼ਰਾਬ ਫੜ ਲਈ ਮੈਂ ਤਾਂ ਦੇਖ ਲਓ, ਮੈਂ ਆਪ ਹੀ ਵੇਖ ਲਓ ਮੇਰਾ ਕਿੱਡਾ ਸਿਸਟਮ ਸੈੱਟ ਹੈ, ਮੈਂ ਆਪ ਹੀ ਫੜ ਲੈਣਾ। ਮੈਂ ਤਾਂ ਪੁਲਿਸ ਪੁਲਸ ਨੂੰ ਖੜਦਾ ਹੀ ਨਹੀਂ ਕਿਸੇ ਨੂੰ, ਜਾ ਕੇ ਫੜ ਕੇ ਬਣਾ ਕੇ ਵੀਡੀਓ ਤਾਂ ਬਾਅਦ ਚ ਤੁਹਾਡੇ ਪੱਤਰਕਾਰ ਭਾਈਚਾਰਾ ਮੇਰਾ ਵੀਰ ਬਾਅਦ ਚ ਆਉਂਦਾ, ਜਦੋਂ ਮੈਂ ਫੜ ਲੈਣਾ ਫਿਰ ਫੋਨ ਕਰਦੇ ਕਿਹੜੇ ਪਿੰਡ ਖਲੋਤੇ ਜੀ, ਜੀ ਅਸੀਂ ਵੀ ਆ ਜਾਈਏ। ਤੇ ਮੈਂ ਉਹ ਵੀ ਫੜ ਲਿਆ ਤੇ ਰਾਤੀ ਇੱਕ ਨਹੀਂ ਬਸੰਤਕੋਟ ਚ ਜਿਹੜਾ ਪੈਸੇ ਵੰਡਦਾ ਸੀ ਉਹ ਵੀ ਫੜ ਲਿਆ ਰਾਤ।
ਹਾਂਜੀ ਸਰ।
ਡੇਰਾ ਬਾਬਾ ਨਾਨਕ ਵਿੱਚ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਜਿਮਨੀ ਚੋਣ ਚੱਲ ਰਹੀ ਹੈ ਤੇ ਬਿਲਕੁਲ ਪੀਸਫੁਲ ਤੇ ਅਮਨ ਅਮਾਨ ਨਾਲ ਚੱਲ ਰਹੀ ਹੈ। ਪੁਲਿਸ ਵੱਲੋਂ ਪੂਰੇ ਪੁਖਤਾ ਪ੍ਰਬੰਧ ਕੀਤੇ ਹੋਏ ਆ ਤੇ ਅਸੀਂ ਮੈਂ ਅਪੀਲ ਕਰਦਾ ਵਾਂ ਕਿ ਸਾਰੇ ਸਾਰੀ ਜਿਹੜੀ ਸੰਗਤ ਹੈ, ਸਾਰੀ ਪਬਲਿਕ ਹੈ, ਉਹ ਫੁੱਲ ਸੈਂਸ ਆਫ ਸਿਕਿਉਰਿਟੀ ਮਨ 'ਚ ਰੱਖ ਕੇ ਤੇ ਆਪਣੇ ਵੋਟ ਦਾ ਅਧਿਕਾਰ ਵੱਧ ਤੋਂ ਵੱਧ ਕਰੇ।
ਕੋਈ ਆਪਣਾ ਘਟਨਾਵਾਂ ਤਾਂ ਨਹੀਂ ਵਾਪਰੀਆਂ ਸਾਡੇ ਸ਼ਹਿਰ 'ਚ?
ਨਹੀਂ ਜੀ, ਸਾਡੇ ਸਾਡੇ ਕੋਲ ਨੋਟਿਸ ਨਹੀਂ ਆਈ। ਜਿਵੇਂ ਕਿ ਇਸ ਟਾਈਮ ਮੈਂ ਸ਼ਾਹਪੁਰ ਜਾਜਨ ਪ੍ਰੈਜ਼ੈਂਟ ਹਾਂ। ਸਾਨੂੰ ਸਾਰੇ ਅਫਸਰਾਂ ਨੂੰ ਮਾਨਯੋਗ ਐਸ ਐਸ ਸਾਹਿਬ ਦੀ ਲਿਸਟ 'ਤੇ ਕੁਝ ਇਲਾਕੇ ਮਿਲੇ ਹੋਏ ਹਨ, ਜਿਹਦੇ ਕੁਝ ਕੁਝ ਪੁਲਿਸ ਸਟੇਸ਼ਨ ਮਿਲੇ ਹੋਏ ਹਨ, ਜਿੱਥੇ ਮੈਨੂੰ ਕੋਈ ਵੀ ਪੁਲਿਸ ਨਹੀਂ ਮਿਲਿਆ ਹੋਇਆ, ਜਿਸ 'ਚ ਮੈਂ ਆਪਣੀ ਡਿਊਟੀ ਨਿਭਾ ਰਿਹਾ ਤੇ ਬਿਲਕੁਲ ਪੀਸਫੁਲ ਚੱਲ ਰਿਹਾ। ਕਿਸੇ ਤਰ੍ਹਾਂ ਦੀ ਕੋਈ ਘਟਨਾ ਨਹੀਂ ਵਾਪ ਸਾਹਮਣੇ ਆਈ ਤੇ ਬੜਾ ਮਾਨ ਅਮਨ ਚੱਲ ਰਿਹਾ।
ਸਰ, ਜਿਹੜੇ ਸ਼ਰਾਰਤੀ ਅਨਸਰ ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਉਹਨਾਂ ਨੂੰ ਅਪੀਲ ਇਹੀ ਹੈ ਕਿ ਉਹ ਬਿਲਕੁਲ ਅ, ਬਾਜ਼ ਆਉਣ, ਕਿਸੇ ਨੂੰ ਸ਼ਰਾਰਤ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਜੇ ਕੋਈ ਕਾਨੂੰਨ ਜੇ ਕੋਈ ਕਰੇਗਾ ਤਾਂ ਉਹਨੂੰ ਕਾਨੂੰਨ ਅਨੁਸਾਰ ਦੇਖਿਆ ਜਾਵੇਗਾ।
ਹਾਂਜੀ, ਅੱਜ ਵੋਟ ਪਾ ਕੇ ਆਏ, ਕਿਵੇਂ ਦਾ ਲੱਗਾ?
ਬਹੁਤ ਵਧੀਆ ਲੱਗ ਰਿਹਾ, ਬੜਾ ਵਧੀਆ ਮਾਹੌਲ ਹੈ ਤੇ ਆਪਾਂ ਕਹਿੰਦੇ ਕਿ ਸਾਰਿਆਂ ਨੂੰ ਵੀ ਆਪਣੇ ਆਣ ਕੇ ਵੋਟ ਦਾ ਇਸਤੇਮਾਲ ਕਰੋ, ਜਿਹੜਾ ਆਪਣਾ ਹੱਕ ਹੈ ਉਹਨੂੰ ਕਰਨਾ ਚਾਹੀਦਾ।
ਇਲੈਕਸ਼ਨ ਦੀ ਕੰਪੇਨਿੰਗ ਕੀਤੀ, ਮਹਿਲਾਵਾਂ ਨੂੰ ਨਾਲ ਲੈ ਕੇ ਜਾਂਦੇ ਰਹੇ, ਕਿਵੇਂ ਦਾ ਰਿਸਪੌਂਸ ਮਿਲਦਾ ਰਿਹਾ?
ਮੈਂ ਕਹਿੰਦੀ ਹਾਂ ਮਹਿਲਾਵਾਂ ਮੈਨੂੰ ਲੱਗਦਾ ਇਸ ਵਾਰੀ ਜੈਂਟਸ ਨਾਲੋਂ ਜ਼ਿਆਦਾ ਅ, ਕ- ਹੋ ਰਹੀਆਂ ਨੇ ਅ, ਤੇ ਇਸ ਕਰਕੇ ਆਪਾਂ ਨੂੰ ਮੈਨੂੰ ਬਹੁਤ ਉਹਨਾਂ ਦਾ ਹੁੰਗਾਰਾ ਮਿਲਿਆ ਲੇਡੀਜ਼ ਦਾ। ਤੇ ਆਪਣੇ ਪਿੰਡ ਚੋਂ ਵੀ ਮੇਰੇ ਨਾਲ ਬਹੁਤ ਲੇਡੀਜ਼ ਜਾਂਦੀਆਂ ਸੀ। ਜਿਹੜੇ ਪਿੰਡ ਮੈਂ ਜਾਂਦੀ ਸੀ ਉੱਥੇ ਵੀ ਓਨੀਆਂ ਦੁੱਗਣੀਆਂ ਲੇਡੀਜ਼ ਉੱਥੇ ਇਕੱਠੀਆਂ ਹੁੰਦੀਆਂ ਸੀ ਤੇ ਹਰ ਘਰ ਘਰ ਆਪਾਂ ਜਾਂਦੇ ਸੀ, ਘਰ ਘਰ ਜਾ ਕੇ ਆਪਾਂ ਆਪਣਾ ਕੁਛ ਅ, ਵਿਚਾਰ ਪ੍ਰਚਾਰ ਕਰਦੇ ਸੀ ਵੀ ਸਾਨੂੰ ਵੋਟ ਵਾਲੇ।